ਸਤਿ ਸ਼੍ਰੀ ਅਕਾਲ ਦੋਸਤੋ। ਤੇ ਜਿੱਦਾਂ ਮੈਂ ਪਹਿਲੀ ਵੀਡੀਓ ਵਿੱਚ ਦੱਸਿਆ ਸੀ ਕਿ ਮੈਂ ਮੇਰੀ ਜੋ ਸਟੂਡੈਂਟ ਲਾਈਫ ਦੇ Struggles ਨੇ, ਉਹਨਾਂ ਬਾਰੇ ਆਪਣੀ ਵੀਡੀਓ ਵਿੱਚ ਗੱਲ ਕਰੂੰਗੀ, ਤੇ ਅੱਜ ਫਿਰ ਸਟਾਰਟ ਕਰਦੇ ਹਾਂ। ਮੈਂ ਆਸਟ੍ਰੇਲੀਆ ਆਈ ਸੀਗੀ ਦੋ ਹਜ਼ਾਰ ਚੌਦਾਂ ਵਿੱਚ, ਤੇ ਮੈਂ ਪਹਿਲਾਂ ਆਈ ਸੀ ਬ੍ਰਿਸਬਨ। ਤੇ ਜਦ ਮੈਂ ਉੱਥੋਂ ਆਈ ਹਾਂ ਇੰਡੀਆ ਤੋਂ, ਮੈਂ ਕਲਕੱਤੇ ਤੋਂ ਹਾਂ, ਤੇ ਜਦ ਮੈਂ ਪਹਿਲੀ ਵਾਰੀ ਅਮ, ਆਉਣਾ ਸੀ ਆਸਟ੍ਰੇਲੀਆ, ਉਦੋਂ ਮੈਲਬਨ 'ਚ ਤਾਂ ਬਹੁਤ ਆਪਣੇ ਰਿਸ਼ਤੇਦਾਰ ਸੀਗੇ, ਬਟ ਬ੍ਰਿਸਬਨ ਵਿੱਚ, ਕਿਉਂਕਿ ਉਦੋਂ ਇੰਨੇ ਜਿਹੜੇ ਆਪਣੇ ਇੰਡੀਅਨਸ ਆਉਂਦੇ ਸੀ ਨਾ, ਅਹ, ਜ਼ਿਆਦਾਤਰ ਮੈਲਬਨ 'ਚ ਹੀ ਆਉਂਦੇ ਸੀਗੇ, ਹੋਰ ਸਟੇਟਾਂ ਵਿੱਚ ਘੱਟ ਜਾਂਦੇ ਹੁੰਦੇ ਸੀ। ਤੇ ਮੈਂ ਜਦ ਆ- ਆਉਣਾ ਸੀਗਾ ਬ੍ਰਿਸਬਨ, ਸਾਨੂੰ ਕੋਈ ਬੰਦਾ ਲੱਭ ਨਹੀਂ ਸੀ ਰਿਹਾ ਵੀ ਕੋਈ ਏਅਰਪੋਰਟ ਤੋਂ ਵੀ ਲਿਜਾਣ ਵਾਲਾ ਹੋਵੇ। ਤੇ ਚਲੋ, ਉ- ਉੱਥੋਂ ਜਦ ਜਿਹੜੇ ਏਜੰਟ ਦੇ ਥਰੂ ਆਪਾਂ ਵੀਜ਼ਾ ਲਵਾਇਆ ਸੀ, ਉਹ ਕਹਿੰਦੇ ਹੋਸਟਲ ਜਿਹੜਾ ਯੂਨੀ ਵਿੱਚ, ਯੂਨੀ ਵੱਲੋਂ ਅਕੋਮੋਡੇਸ਼ਨ ਹੁੰਦੀ ਹੈ ਕੋਈ ਵੀ, ਉਹ ਤੁਹਾਨੂੰ ਆਪਾਂ ਕਰਵਾ ਦਾਂਗੇ। ਤੇ ਕਿਉਂਕਿ ਮੇਰਾ ਵੀਜ਼ਾ ਬਹੁਤ ਲੇਟ ਆਇਆ, ਆਲਰੇਡੀ ਸੈਸ਼ਨ ਸਟਾਰਟ ਹੋ ਗਿਆ ਸੀਗਾ, ਤੇ ਅਮ, ਚਲੋ ਕਿਸੇ ਤਰ੍ਹਾਂ ਨਾ ਵੇਟਿੰਗ ਲਿਸਟ ਵਿੱਚ ਪੈ ਗਈ ਮੈਂ, ਜਿਹੜੀ ਉਹਦੀ ਅਕੋਮੋਡੇਸ਼ਨ ਹੁੰਦੀ ਆ ਯੂਨੀ ਵੱਲੋਂ। ਤੇ ਉਹਨਾਂ ਨੇ ਕਿਹਾ ਸੀ ਯੂਨੀ ਵੱਲੋਂ ਹੀ ਇੱਕ ਬੰਦਾ ਮੈਨੂੰ ਪਿਕਅਪ ਕਰਨ ਵੀ ਆਊਗਾ ਏਅਰਪੋਰਟ ਤੇ। ਚਲੋ ਸਾਰਾ ਕੁਝ ਅਬ ਸਾਨੂੰ ਐ ਹੋ ਗਿਆ ਵੀ ਚਲ ਹੋ ਜਾਊਗਾ। ਉਹ ਏਜੰਟ ਨੇ ਵੀ ਕਹਿਤਾ ਵੀ ਵੇਟਿੰਗ ਲਿਸਟ 'ਚ ਯੂਜੂਅਲੀ ਪਾ ਦਿੰਦੇ ਆ, ਬਟ ਦੇ ਦਿੰਦੇ ਆ ਅਕੋਮੋਡੇਸ਼ਨ ਉਹ। ਚਲੋ ਡੈਡੀ ਨੇ ਵੀ ਕਿਹਾ ਚਲ ਠੀਕ ਆ ਜੀ, ਯੂਨੀਵਰਸਿਟੀ ਵੱਲੋਂ ਕੋਈ ਆ ਰਿਹਾ ਆ। ਆ ਗਏ, ਉੱਥੋਂ ਚੜ੍ਹ ਗਏ। ਤੇ ਜਦੋਂ ਇੱਥੇ ਪਹੁੰਚੀ ਅਮ, ਸਿੰਗਾਪੁਰ ਮੈਂ ਮੇਰੀ ਸਟੇ ਸੀਗੀ, ਸਿੰਗਾਪੁਰ ਪਹੁੰਚ ਕੇ ਵਾਈਫਾਈ ਨਾਲ ਕਨੈਕਟ ਕਰਿਆ ਫੋਨ, ਈਮੇਲ ਆਈ ਹੋਈ ਯੂਨੀਵਰਸਿਟੀ ਤੋਂ ਕਿ ਸੌਰੀ ਵੀ ਤੁਹਾਡਾ ਨਾਮ ਵੇਟਿੰਗ ਲਿਸਟ ਤੇ ਸੀਗਾ, ਬਟ ਸਾਡੇ ਕੋਲ ਕੋਈ ਕੈਂਸਲੇਸ਼ਨ ਨਹੀਂ ਹੋਈ, ਤਾਂ ਕਰਕੇ ਤੁਹਾਨੂੰ ਮਤਲਬ ਯੂਨੀਵਰਸਿਟੀ ਵੱਲੋਂ ਜਿਹੜਾ ਅਕੋਮੋਡੇਸ਼ਨ ਮਿਲਣੀ ਸੀ ਉਹ ਨਹੀਂ ਮਿਲ ਰਹੀ। ਤੇ ਉੱਥੇ ਮੇਰੇ ਹੱਥ ਮਤਲਬ ਹੱਥ ਪੈਰ ਠੰਡੇ ਹੋ ਗਏ ਵੀ ਹੁਣ ਮੈਂ ਕੀ ਕਰਾਂ, ਮੈਂ ਤਾਂ ਅੱਧ ਰਾਹ 'ਚ ਆਲਰੇਡੀ ਪਹੁੰਚ ਚੁੱਕੀ ਹਾਂ, ਮੈਨੂੰ ਏਅਰਪੋਰਟ ਤੇ ਲਿਜਾਣ ਵਾਲੇ ਨਹੀਂ ਕਿਸੇ ਨੇ ਆਉਣਾ ਨਹੀਂਗਾ, ਵੀ what do I do now? ਤੇ ਘਰੇ ਵੀ ਫੋਨ ਕਰਨ ਜੋਗੀ ਨਹੀਂ, ਕਿਉਂਕਿ ਪਿੱਛੋਂ ਘਰਦਿਆਂ ਨੇ ਡਰ ਜਾਣਾ ਆ। ਤੇ ਚਲੋ ਮੈਂ ਕਿਹਾ ਠੀਕ ਹੈ, ਬਾਬੇ ਦਾ ਨਾਮ ਲੈ ਕੇ ਅੱਗੇ ਚੱਲਦੇ ਹਾਂ। ਤੇ ਚਲੋ ਆ ਗਏ ਬ੍ਰਿਸਬੇਨ। ਜਦ ਆਈ ਮੈਂ ਪਹੁੰਚੀ ਸ਼ਾਮੀ, ਅਮ, ਮੈਨੂੰ ਲੱਗਦਾ ਸੱਤ ਕੁ ਵਜੇ ਪਹੁੰਚੀ ਸੀ ਮੈਂ। ਬਾਹਰ ਹਨੇਰਾ, ਜੁਲਾਈ ਦਾ ਟਾਈਮ, ਵਿੰਟਰਸ। ਤੇ ਏਅਰਪੋਰਟ ਤੇ ਪਹੁੰਚ ਕੇ ਸਮਾਨ ਸਮੂਨ ਚੱਕ ਲਿਆ ਜਦ ਆਪਣਾ, ਵਾਈਫਾਈ ਕਨੈਕਟ ਕਰ ਲਿਆ ਚਲੋ ਫੋਨ ਤੇ, ਤੇ ਬੈਠ ਕੇ ਉੱਥੇ ਪਹਿਲਾਂ ਤਾਂ ਬਹੁਤ ਰੋਈ ਮੈਂ ਆਪਣੇ ਲਗੇਜ ਤੇ ਬਹਿ ਕੇ ਵੀ ਹੁਣ ਮੈਂ ਜਾਵਾਂ ਕਿੱਥੇ, ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਜਾਣਾ ਹੈ, ਨਵੀਂ ਕੰਟਰੀ ਆ, ਇਹ ਵੀ ਨਹੀਂ ਪਤਾ ਬਾਹਰ ਸੇਫ ਹੈਗਾ ਵੀ ਹੈ ਕਿ ਨਹੀਂ ਆ। ਤੇ ਪੈਸੇ ਵੀ ਲਿਮਿਟਿਡ ਹੁੰਦੇ ਆ ਆਪਣੇ ਕੋਲ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਨਾ। ਤੇ ਦੋ ਹਜ਼ਾਰ ਡਾਲਰ ਲੈ ਕੇ ਆਈ ਸੀ ਉਦੋਂ ਮੈਂ ਆਪਣੇ ਨਾਲ।
ਮੈਂ ਚਲੋ ਫਿਰ ਕਿਸ ਤਰ੍ਹਾਂ ਹੋਟਲਸ ਬਰਾਊਜ਼ ਕਰਨੇ ਸ਼ੁਰੂ ਕਰੇ ਗੂਗਲ ਤੇ। ਤੇ ਉਹ ਇਹ ਵੀ ਹੁੰਦਾ ਸੀ ਵੀ ਆਪਾਂ ਮਹਿੰਗੇ ਹੋਟਲ 'ਚ ਨਹੀਂ ਰਹਿਣਾ ਹੈਗਾ, ਸੋ ਬੈਕਪੈਕ ਬੈਕਪੈਕਰ ਕਰਕੇ ਕੁਛ ਨਵਾਂ ਹੀ ਟਰਮ ਸੀ ਮੇਰੇ ਵਾਸਤੇ, ਮੈਨੂੰ ਪਤਾ ਨਹੀਂ ਸੀ ਵੀ ਕੀ ਹੁੰਦਾ ਆ। ਬੈਕਪੈਕਰ ਲੱਭ ਲਿਆ ਤੇ ਉੱਥੇ ਗਰਲਸ ਦਾ ਇੱਕ ਰੂਮ ਸੀਗਾ ਅਲੱਗ, ਜਿੱਥੇ ਵੀਹ ਬੈੱਡ ਲੱਗੇ ਹੋਏ ਸੀ, ਜਿਵੇਂ ਬੰਕ ਬੈੱਡ ਹੁੰਦੇ ਉੱਦਾਂ ਟਾਈਪ। ਇੱਕ ਬੈੱਡ ਮਤਲਬ ਉਹਨਾਂ ਨੇ ਰੈਂਟ 'ਤੇ ਦੇਣਾ ਸੀ ਮੈਨੂੰ ਉਸ ਰੂਮ ਵਿੱਚ, ਤੇ ਮਤਲਬ ਹੋਸਟਲ ਟਾਈਪ ਸੀਗਾ ਉਹ। ਤੇ ਉੱਥੇ ਮੈਨੂੰ ਲੱਗਦਾ thirty dollar per night pay ਕਰਨਾ ਸੀ ਮੈਂ। ਚਲੋ ਉਹ ਕਰ ਲਿਆ ਬੁੱਕ ਔਨਲਾਈਨ, ਤੇ ਫਿਰ ਮੈਂ ਆਪਣਾ ਨਿਕਲ ਗਈ ਬੈਗ ਲੈ ਕੇ ਬਾਹਰ, ਤੇ ਮੈਂ ਟੈਕਸੀ ਬੁੱਕ ਕਰੀ, ਦੱਸਿਆ ਵੀ ਇੱਥੇ ਆਹ ਵਾਲੀ ਜਗ੍ਹਾ ਜਾਣਾ, ਸਿਟੀ ਦੇ ਅਰਾਊਂਡ ਹੀ ਸੀਗਾ। ਸੋ ਦੋ ਮਿੰਟਾਂ 'ਚ ਮੈਂ ਉੱਥੇ ਪਹੁੰਚ ਗਈ। ਖਾਣ ਪੀਣ ਨੂੰ ਕੁਛ ਕੋਲ ਹੈ ਨਹੀਂ ਸੀਗਾ ਤੇ ਪੈਸੇ ਖਰਚਣ ਦਾ ਪਤਾ ਹੀ ਸੀ ਉਦੋਂ ਵੀ ਹੈ ਵੀ ਮਤਲਬ ਬਾਹਰੋਂ ਕੁਛ ਖਾਊਂਗੀ ਤਾਂ ਬਹੁਤ ਮਹਿੰਗਾ ਪਊਗਾ। ਤੇ ਰਾਤ ਨੂੰ ਚਲੋ ਉੱਦਾਂ ਹੀ ਸੌਂ ਗਏ। ਦੂਏ ਦਿਨ ਸਵੇਰੇ ਉੱਠੀ ਤੇ ਉੱਠ ਕੇ ਦੇਖਿਆ ਬਾਹਰ ਵੀ ਕੀ ਕਰ ਸਕਦੀ ਹਾਂ ਹੁਣ ਮੈਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਈਫਾਈ ਨਾਲ ਕਨੈਕਟ ਕਰਕੇ ਲੱਭਣ ਦੀ ਕੋਸ਼ਿਸ਼ ਕੀਤੀ ਵੀ ਕੋਈ ਇੱਥੇ ਆਇਆ ਹੋਵੇ। ਤੇ ਉਦੋਂ ਮਤਲਬ ਮੈਂ ਅੱਜ ਵੀ ਬਹੁਤ ਥੈਂਕਫੁਲ ਹਾਂ, ਮੈਂ ਹਮੇਸ਼ਾ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਰੱਬ ਉਹਨੂੰ ਜਿਉਂਦਾ ਵਸਦਾ ਰੱਖੇ। ਮੇਰਾ ਸਕੂਲਮੇਟ ਲਵਦੀਪ ਸਿੰਘ, ਉਹਨੇ ਮਤਲਬ ਫਰਿਸ਼ਤਾ ਬਣ ਕੇ ਮੇਰੀ ਹੈਲਪ ਕੀਤੀ ਉਦੋਂ। ਉਹਨੂੰ ਪਤਾ ਵੀ ਨਹੀਂ ਸੀਗਾ ਕਿ ਮੈਂ ਆਸਟ੍ਰੇਲੀਆ ਆ ਰਹੀ ਹਾਂ ਤੇ ਮੈਨੂੰ ਨਹੀਂ ਸੀ ਪਤਾ ਵੀ ਉਹ ਬ੍ਰਿਸਬੇਨ ਤੋਂ ਥੋੜ੍ਹੀ ਦੂਰ ਹੀ ਰਹਿੰਦਾ ਆ। ਤੇ ਉਸ ਬੰਦੇ ਨੇ ਮੈਨੂੰ ਬਹੁਤ ਹੈਲਪ ਕੀਤੀ ਉਸ ਟਾਈਮ। ਤੇ ਫੇਸਬੁੱਕ 'ਤੇ ਕਿਤੇ ਮੇਰਾ ਸਟੇਟਸ ਦੇਖ ਕੇ ਉਹਨੂੰ ਪਤਾ ਲੱਗਿਆ ਵੀ ਮੈਂ ਬ੍ਰਿਸਬੇਨ ਆਈ ਹਾਂ। ਉਹਨੇ ਮੈਨੂੰ ਮੈਸੇਜ ਕਰਿਆ ਕਿ Mandeep ਤੂੰ ਬ੍ਰਿਸਬੇਨ ਆਈ ਹੈ, ਵੀ ਤੂੰ ਮੈਨੂੰ ਦੱਸਣਾ ਸੀਗਾ ਵੀ ਸਭ ਕੁਛ ਠੀਕ ਆ ਵੀ ਤੂੰ ਐਂਡ ਆਲ। ਤੇ ਮੈਂ ਬੜੀ ਇਮੋਸ਼ਨਲ ਹੋਈ ਹੋਈ ਸੀ, ਮੈਂ ਉਹਨੂੰ ਮੈਸੇਜ ਕਰਤਾ ਵੀ ਮੈਨੂੰ ਤਾਂ ਇੱਥੇ ਕੋਈ ਲੈਣ ਵਾਲਾ ਹੈ ਨਹੀਂ ਸੀਗਾ, ਮੈਂ ਤਾਂ ਬੈਕ ਪੈਕਰ 'ਚ ਰੁਕੀ ਹੋਈ ਹਾਂ, ਮੈਨੂੰ ਨਹੀਂ ਪਤਾ ਮੈਂ ਕੀ ਕਰਾਂ, ਪਲੀਜ਼ ਮੇਰੀ ਹੈਲਪ ਕਰ। ਤੇ ਉਸ ਉਹ ਮੁੰਡਾ ਮਤਲਬ I think ਦੋ ਦੋ ਘੰਟੇ ਲੱਗਦੇ ਸੀ ਬ੍ਰਿਸਬੇਨ ਤੋਂ, ਇੰਨੀ ਦੂਰ ਰਹਿੰਦਾ ਸੀਗਾ। ਤੇ ਉਹ ਵਿਚਾਰਾ ਉਹਨੇ ਮੈਨੂੰ ਮਤਲਬ ਕਿਹਾ ਵੀ ਤੂੰ ਜਿੱਥੇ ਵੀ ਰੁਕੀ ਹੋਈ ਆ ਉੱਥੇ ਤੂੰ ਚੱਲ ਅੱਜ ਦੀ ਰਾਤ ਰੁਕ, ਕੱਲ੍ਹ ਸਵੇਰੇ ਚੈੱਕ ਆਊਟ ਕਰੀਂ, ਕੱਲ੍ਹ ਸਵੇਰੇ ਮੈਂ ਆਊਂਗਾ। I think Sunday ਸੀ ਉਸ ਦਿਨ। ਉਹਨੇ ਇੱਕ ਆਂਟੀ ਨੂੰ ਕਿਤੇ ਗੁਰਦੁਆਰੇ ਲੈ ਕੇ ਆਉਣਾ ਸੀਗਾ। ਤੇ ਚਲੋ ਉਹ ਕਹਿੰਦਾ ਵੀ ਮੈਂ ਕੱਲ੍ਹ ਆ ਕੇ ਤੇ ਤੇਰੀ ਹੈਲਪ ਕਰਦਾ ਆ। ਤੇ ਚਲੋ ਉਸ ਰਾਤ ਮੈਂ ਇੱਕ ਰਾਤ ਹੋਰ ਕੱਟਣੀ ਸੀਗੀ। ਉਹਨੇ ਮੈਨੂੰ ਦੱਸਤਾ ਸੀ ਵੀ backpacker is not safe, so just be careful. ਤੇ ਮੈਂ ਕਿਹਾ ਠੀਕ ਹੈ। ਤੇ ਉਹਨੇ ਮੈਨੂੰ ਦੱਸਤਾ ਸੀ ਵੀ ਸਿਮ ਕਿੱਥੋਂ ਮਿਲੂਗਾ। ਉਹਨੇ ਕਿਹਾ ਸੀ, ਚਲੋ ਮੈਂ ਕਿਹਾ ਠੀਕ ਹੈ, ਮੈਂ ਕਰ ਲਿਆ। ਮੈਨੂੰ ਗਾਈਡ ਕਰਤਾ ਸੀ ਉਹਨੇ ਫੋਨ 'ਤੇ। ਤੇ ਮੈਂ ਤੋਂ ਇੱਕ ਸਿਮ ਲਿਆ ਆਪਣਾ, ਫਿਰ ਮੈਂ ਘਰਦਿਆਂ ਨੂੰ ਫੋਨ ਕਰਿਆ, ਮੈਂ ਠੀਕ ਠਾਕ ਪਹੁੰਚ ਗਈ ਹਾਂ। ਚਲੋ ਫਿਰ ਮੈਂ ਪਹੁੰਚ ਗਈ ਕੋਲਜ਼। ਉੱਥੋਂ ਮੈਂ ਇੱਕ ਚੱਕਿਆ ਪੀਨਟ ਬਟਰ, ਇੱਕ ਮੈਂ ਚੱਕਿਆ ਬ੍ਰੈਡ। ਉਹ ਮੇਰਾ ਮਤਲਬ ਉਸ ਦਿਹਾੜੀ ਦਾ ਪੂਰਾ ਖਾਣਾ ਸੀਗਾ ਕਿ ਮਤਲਬ ਬ੍ਰੈਕਫਾਸਟ, ਲੰਚ, ਡਿਨਰ ਕਹਿ ਲਓ। ਉਹ ਚਲੋ ਲੈ ਲਿਆ, ਮੈਂ ਲੈ ਕੇ ਪਹੁੰਚ ਗਈ। ਮੇਰੇ ਕੋਲ ਸੀਗਾ ਇੱਕ ਪਰਸ ਜਿਹਦੇ ਵਿੱਚ ਸੀਗੇ ਦੋ ਹਜ਼ਾਰ ਡਾਲਰ ਜਿਹੜੇ ਮੈਂ ਇੰਡੀਆ ਤੋਂ ਲੈ ਕੇ ਆਈ ਸੀ।
ਹੁਣ ਬੈਕਪੈਕਰਸ ਵਿੱਚ ਕੀ ਹੁੰਦਾ ਹੈ, ਅਲੱਗ-ਅਲੱਗ ਕੰਟਰੀਜ਼ ਤੋਂ ਬੈਕਪੈਕਰਸ ਆ ਕੇ ਰਹਿੰਦੇ ਆ ਉਸ ਇੱਕੋ ਰੂਮ ਵਿੱਚ, ਠੀਕ ਹੈ। ਬਹੁਤ ਡਿਫਰੈਂਟ ਕੰਟਰੀਜ਼ ਤੋਂ ਉੱਥੇ ਕੁੜੀਆਂ ਰਹਿ ਰਹੀਆਂ ਸੀਗੀਆਂ। ਤੇ ਰਾਤ ਨੂੰ ਜਦ ਸੌਣਾ ਸੀਗਾ ਤੇ ਮੈਂ ਡਰਦੀ ਵੀ ਮੇਰੇ ਪੈਸੇ ਮੇਰੇ ਕੋਲ ਹੈਗੇ ਆ, ਮੇਰੇ ਕੋਲ ਮੇਰੇ ਕੋਲ ਮਤਲਬ ਬੈਂਕ ਅਕਾਊਂਟ ਨਹੀਂ ਹੈ, ਕੁਛ ਨਹੀਂ ਹੈਗਾ, ਵੀ ਇਹੀ ਪੈਸੇ ਆ ਜੋ ਮੇਰੇ ਕੋਲ ਹੈਗੇ ਆ। ਤੇ ਮੈਂ ਉਹ ਬੈਗ ਨੂੰ ਆਪਣੇ ਸਿਰ ਥੱਲੇ ਰੱਖ ਕੇ ਤੇ ਪੈ ਗਈ। ਮੈਂ ਕਿਹਾ ਵੀ ਸੇਫ ਨਹੀਂ ਆ ਕਿਉਂਕਿ। ਚਲੋ ਪੈ ਗਈ। ਤੇ ਜਦ ਲਾਈਟ ਬੰਦ ਹੋਈ ਸਾਰੇ, ਮਤਲਬ ਅਰਾਊਂਡ I think ਗਿਆਰਾਂ, ਗਿਆਰਾਂ ਤੀਹ ਰਾਤ ਨੂੰ, ਤੇ ਅਚਾਨਕ ਹੀ ਮੈਨੂੰ ਐ ਫੀਲ ਹੋਇਆ ਜਿਵੇਂ ਵੀ ਮਤਲਬ ਮੇਰੇ ਮੂੰਹ ਤੇ ਕਿਸੇ ਨੇ ਹੱਥ ਰੱਖਿਆ ਇੱਦਾਂ। ਹਨੇਰਾ ਬਿਲਕੁਲ, ਕੁਝ ਦਿਖ ਨਹੀਂ ਸੀ ਰਿਹਾ ਮੈਨੂੰ ਪ੍ਰੋਪਰਲੀ। ਤੇ ਮੂੰਹ ਤੇ ਹੱਥ ਰੱਖਿਆ ਤੇ ਹੱਥ ਫੜੇ ਹੋਏ ਮੇਰੇ, ਤੇ ਮੇਰਾ ਬੈਗ ਖੋਹਣ ਦੀ ਕੋਸ਼ਿਸ਼ ਕਰ ਰਿਹਾ। ਲੱਕੀਲੀ ਮੇਰੇ ਬੈਗ 'ਚ ਇੱਕ ਸਲਿੰਗ ਸੀਗਾ ਜੋ ਮੈਂ ਆਪਣੀ ਬੋਡੀ ਤੇ ਆਲਰੇਡੀ ਪਾਇਆ ਹੋਇਆ ਸੀਗਾ, ਸੋ that ਮੇਰਾ ਬੈਗ ਸੇਫ ਰਵੇ। ਤੇ ਉਹ ਮੇਰਾ ਬੈਗ ਮਤਲਬ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ ਮੇਰੇ ਸਿਰ ਥੱਲੋਂ। ਦੋ ਕੁੜੀਆਂ ਹੀ ਸੀਗੀਆਂ, ਬਾਅਦ 'ਚ ਪਤਾ ਲੱਗਿਆ। ਤੇ ਉਹ ਮਤਲਬ ਹਾਥਾ ਪਾਈ ਹੋਈ ਤੇ ਕਿਸੇ ਤਰ੍ਹਾਂ ਰੱਬ ਦੀ ਮਤਲਬ ਉਹਦੇ ਨਾਲ ਹੈਲਪ ਨਾਲ ਮੇਰੇ ਮਤਲਬ ਮੂੰਹੋਂ ਚੀਕ ਨਿਕਲ ਗਈ, ਜਿਹਦੇ ਨਾਲ ਕੀ ਹੋਇਆ, ਦੂਜੀਆਂ ਕੁੜੀਆਂ ਦੀ ਜਾਗ ਖੁੱਲ੍ਹ ਗਈ ਤੇ ਉਹਨਾਂ ਨੇ ਫਟਾਫਟ ਮਤਲਬ ਲਾਈਟ ਜਗਾਤੀ। ਤੇ ਚਲੋ ਜਦ ਲਾਈਟ ਜਗੀ ਤਾਂ ਉਹ ਕੁੜੀਆਂ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਈਟ ਜਗਣ ਲੱਗੀ। I don't know ਮਤਲਬ ਉਸ ਮੋਮੈਂਟ ਵਿੱਚ ਕੀ ਹੋਇਆ, ਉਹ ਫਟਾਫਟ ਪਰੇ ਨੂੰ ਹੋ ਗਈਆਂ, ਪਰ ਮੈਨੂੰ ਪਤਾ ਸੀਗਾ ਵੀ ਉਹੀ ਕੁੜੀਆਂ ਨੇ, ਬਾਕੀਆਂ ਨੂੰ ਵੀ ਪਤਾ ਸੀ। ਤੇ ਜਦ ਚਲੋ ਪਰੇ ਹੋ ਗਈਆਂ ਤੇ ਜਿਹੜੀਆਂ ਹੋਰ ਕੁੜੀਆਂ ਸੀਗੀਆਂ ਉਹ ਮੇਰੇ ਕੋਲ ਆ ਕੇ ਉਹਨਾਂ ਮੈਨੂੰ ਮੈਨੂੰ ਪੁੱਛਿਆ ਵੀ ਕੀ ਹੋਇਆ, are you okay? ਮੈਂ ਕਿਹਾ yes, I'm okay, we someone was trying to steal my purse. ਤੇ ਚਲੋ ਉਹਨਾਂ ਨੇ ਸਾਰਿਆਂ ਨੇ ਉਹ ਦੋ ਕੁੜੀਆਂ ਵੱਲ ਦੇਖਿਆ ਤੇ ਕਹਿੰਦੇ it's okay, we will keep the light on. ਤੇ ਕਹਿ ਕੇ ਚਲੋ ਕਿਸ ਤਰ੍ਹਾਂ ਔਖੇ ਸੌਖੇ ਉਹ ਲਾਈਟ ਉਹਨਾਂ ਨੇ ਰਾਤ ਕੱਟੀ ਅਸੀਂ ਉੱਥੇ। ਤੇ ਦੂਏ ਦਿਨ ਸਵੇਰੇ ਚਲੋ ਮੈਨੂੰ ਫੋਨ ਆਇਆ ਮੇਰੇ ਫਰੈਂਡ ਦਾ, ਕਹਿੰਦਾ ਵੀ ਚਲੋ ਮੈਂ ਤੈਨੂੰ ਲੈਣ ਆ ਰਿਹਾ, ਤੂੰ ਚੈੱਕ ਆਊਟ ਕਰਕੇ ਬਾਹਰ ਵੇਟ ਕਰੀ ਮੇਰੀ, ਵੀ ਨਹੀਂ ਤਾਂ ਤੈਨੂੰ ਪੈਸੇ ਫੇਰ ਪੈ ਜਾਣੇ। ਚੈੱਕ ਆਊਟ ਕਰਕੇ ਮੈਂ ਹੋਟਲ ਤੋਂ ਤੇ ਬਾਹਰ ਵੇਟ ਕਰ ਰਹੀ ਸੀ ਉਹਦੀ ਰੋਡ ਤੇ। ਉਹਨੇ ਆ ਕੇ ਮੈਨੂੰ ਇਹ ਵੀ ਗਾਈਡ ਕਰਤਾ ਸੀ ਇੱਕ ਦਿਨ ਪਹਿਲਾਂ ਵੀ ਗਮਟਰੀ ਤੋਂ ਤੂੰ ਘਰ ਘੁਰ ਦੇਖ ਲਈ ਜਿਹੜੇ ਤੇਰੀ ਯੂਨੀਵਰਸਿਟੀ ਦੇ ਨੇੜੇ ਆ, ਵੀ ਆਪਾਂ ਇੰਸਪੈਕਸ਼ਨ ਕਰਕੇ then finalise ਕਰ ਦਾਂਗੇ। ਤੇ ਉਹਨੇ ਮੇਰੀ ਹੈਲਪ ਕੀਤੀ, ਮੈਨੂੰ ਪਿਕਅਪ ਕੀਤਾ ਤੇ ਅਸੀਂ ਘਰ ਦੀ ਇੰਸਪੈਕਸ਼ਨ ਕੀਤੀ ਦੋ ਘਰਾਂ ਦੀ, ਤੇ ਦੂਜਾ ਘਰ ਅਸੀਂ ਫਾਈਨਲ ਕਰਤਾ ਸੀਗਾ, ਉਹ ਫੈਮਿਲੀ ਦੇ ਨਾਲ ਸੀ ਇੱਕ ਰੂਮ। ਤੇ ਫਿਰ ਉਹਨੇ ਮੈਨੂੰ ਦਿਖਾਇਆ ਵੀ ਬੱਸ ਸਟਾਪ ਕਿੱਥੇ ਆ, ਬੱਸ ਸਟਾਪ 'ਤੇ ਰੂਟ ਲੱਗਿਆ ਹੁੰਦਾ ਸੀ, ਨੰਬਰ, ਟਾਈਮ ਟਾਈਮ ਟੇਬਲ ਜਿਹੜਾ ਬੱਸ ਦਾ, ਉਹਦੀ ਫੋਟੋ ਖਿੱਚਣ ਨੂੰ ਕਿਹਾ। ਫਿਰ ਉਹ ਮੈਨੂੰ ਗਰੋਸਰੀ ਸ਼ੋਪ ਲੈ ਕੇ ਗਏ, ਇੰਡੀਅਨ ਗਰੋਸਰੀ, ਉੱਥੋਂ ਮੈਨੂੰ ਉਹਨੇ ਸਮਾਨ ਦਵਾਇਆ, ਠੀਕ ਆ, ਉਹਦੇ ਵੀ ਪੈਸੇ ਨਹੀਂ ਲਏ ਉਹਨੇ ਕਦੇ। ਤੇ ਉਹਨੇ ਮੈਨੂੰ ਕੋਲਸ ਤੋਂ ਸਮਾਨ ਦਵਾਇਆ।
ਤੇ ਫਿਰ ਉਹ ਮੈਨੂੰ ਲੈ ਕੇ ਗਿਆ ਗੁਰਦੁਆਰੇ। ਗੁਰਦੁਆਰੇ ਤੋਂ ਰੋਟੀ ਖਾਧੀ ਜਿਹੜੀ ਉਹਦਾ ਸੀ, ਉਹਨੇ ਪੈਕ ਵੀ ਕਰਵਾ ਲਈ ਮੇਰੇ ਵਾਸਤੇ। ਕਹਿੰਦਾ ਵੀ ਚੱਲ ਤੈਨੂੰ ਦੋ ਦਿਨ ਰੋਟੀ ਬਣਾਉਣ ਦੀ ਲੋੜ ਨਹੀਂ ਪਊਗੀ। ਮੈਂ ਲਿਟਰਲੀ ਬਾਬੇ ਦਾ ਬਹੁਤ ਸ਼ੁਕਰ ਮਨਾਉਂਦੀ ਹਾਂ ਕਿ ਉਹ ਉਹ ਮੁੰਡੇ ਨੇ ਮੇਰੀ ਬਹੁਤ ਹੈਲਪ ਕੀਤੀ। ਸਕੂਲ ਜਸਟ ਕਲਾਸਮੇਟ ਸੀ ਅਸੀਂ, ਸਾਡੀ ਕਦੇ ਸਕੂਲ ਤੋਂ ਬਾਅਦ ਗੱਲ ਵੀ ਨਹੀਂ ਸੀ ਹੋਈ, ਬਟ ਸਟਿਲ ਮਤਲਬ ਹੈ ਨਾ, ਇਸ ਬੇਗਾਨੇ ਮੁਲਕ ਵਿੱਚ ਉਹਨੇ ਮੇਰੀ ਬਹੁਤ ਹੈਲਪ ਕੀਤੀ। Thank you, thank you Lovedeep, ਜੇ ਤੂੰ ਸੁਣ ਰਿਹਾ ਹੈ ਤਾਂ thank you so much always. ਮਤਲਬ ਦਿਲੋਂ ਅਰਦਾਸ ਨਿਕਲਦੀ ਹੈ ਤੇਰੇ ਲਈ ਵੀ ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਤੇ ਇਹ ਤਾਂ ਹੋ ਗਈ ਮੇਰੀ ਚਲੋ ਸ਼ੁਰੂਆਤ, ਜਦ ਮੈਂ ਆਈ ਸੀ ਪਹਿਲੇ ਦਿਨ ਦੀ ਉਹ ਸ਼ੁਰੂਆਤ ਮੇਰੀ ਇੱਦਾਂ ਦੀ ਰਹੀ।